ਹਾਂਜੀ ਮਿੱਤਰੋ, ਕਿਵੇਂ ਹੋ ਸਾਰੇ? ਸਵਾਗਤ ਆ ਤੁਹਾਡਾ ਆਪਣੇ JALLI_YOUTUBER page ਤੇ। ਜੇ ਤੁਹਾਨੂੰ ਵੀਡੀਓ ਆਪਣੀ ਚੰਗੀ ਲੱਗਦੀ ਹੈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਆਪਾਂ ਗਏ ਸੀ ਅੱਜ ਕਲਾਣੇ ਮੱਥਾ ਟੇਕਣ। ਪਹਿਲਾਂ ਤੁਸੀਂ ਉਹ ਵੀਡੀਓ ਦੇਖੋ, ਫਿਰ ਤੁਹਾਨੂੰ ਦਿਖਾਉਣੇ ਆਪਾਂ ਅਗਲੀ ਕਾਰਵਾਈ ਆਪਣੀ। ਤੇ ਪਹਿਲਾਂ ਵੇਖ ਕੇ ਆਓ ਆਪਣੀ ਵੀਡੀਓ।
ਅੱਜ ਭਾਈ ਦਾ ਛੱਡੂ।
ਲਓ ਵੀ ਮਿੱਤਰੋ, ਅੱਜ ਬਾਅਦ ਚ ਆ ਗਏ ਆਪਾਂ ਹੁਣ ਬੁਢਲਾਡੇ ਮਿੱਤਰੋ। ਤੇ ਡੌਗੀ ਹੋ ਗਿਆ ਮਾੜਾ ਜਿਹਾ ਕਰਨਾ, ਵਿੱਚ ਹੀ ਵੜੀ ਜਾਂਦਾ ਹੈਗਾ। ਉਹਨੂੰ ਦਿਖਾਉਣੇ ਆਗੇ ਕੀ ਹੋ ਗਿਆ ਇਹਨੂੰ।
ਯਾਰ ਪਿਸਕ ਗਿਆ।
ਵਿੱਚ ਹੀ ਵੜ ਗਿਆ ਯਾਰ ਜਮੀ।
ਹੋਰ।
ਮੋਟਾ ਨਹੀਂ ਹੋ ਰਿਹਾ ਯਾਰ, ਵਿੱਚ ਹੀ ਵੜੀ ਜਾਂਦਾ ਹੈਗਾ। ਹੁਣ ਦਿਖਾਉਣਾ ਤੁਹਾਨੂੰ ਮਿੱਤਰੋ, ਕਤੂਰਾ ਬਣਾ ਬੈਠਾ ਹੈਗਾ, ਦਿਖਾਈਏ।
ਇਹ ਕਹਿ ਕੇ ਤਾਂ ਉਹਨਾਂ ਨੇ ਕਲਚਰ ਪਾਉਣ ਦਿੱਤਾ ਸੀ, ਤਾਂ ਕੁਝ ਹੋਰ ਹੀ ਬਣੂਗਾ। ਆ ਬੈਠਾ।
ਉਹ ਪਹੁੰਚ ਗਏ ਆਪਾਂ ਰਾਇਲ ਸਿਟੀ ਚ ਡਾਕਟਰ ਕੋਲੇ। ਦਿਖਾਉਣੇ ਤੁਹਾਨੂੰ ਡਾਕਟਰ ਨੂੰ, ਮਿਲਿਆਉਣੇ ਫਿਰ ਕੀ ਪ੍ਰੋਬਲਮ ਆ, ਫਿਰ ਪੁੱਛਦੇ ਆ ਉਹਨੂੰ। ਪੁੱਛ ਕੇ ਫਿਰ ਉਹੀ ਕਾਰਵਾਈ ਕਰਾਂਗੇ ਕਤੂਰੇ ਤੇ ਫਿਰ ਆਪਾਂ ਮਿੱਤਰੋ। ਚੱਲ ਚੱਲ ਮੁੰਡਿਆ ਅੱਗੇ। ਕਿੰਨਾ ਸੋਹਣੀ ਜਗ੍ਹਾ ਬਣਾਈ ਹੋਈ ਇੱਥੇ ਵੀ, ਦੇਖ ਟੌਪ ਟੌਪ ਦੀਆਂ ਕੋਠੀਆਂ। ਪਾ ਲਿਆ ਬੈੱਡ ਤੇ ਬਈ। ਦੇਖੋ ਮਿੱਤਰੋ ਕਤੂਰੇ ਨੂੰ ਆਪਣੇ ਨੂੰ ਟ੍ਰੀਟਮੈਂਟ ਚੱਲੂਗਾ, ਦਾਖਲ ਕਰਨਾ ਪਊ ਮੈਨੂੰ ਲੱਗਦਾ। ਦਾਖਲ ਕਰਨਾ ਪਊ, ਦਾਖਲ ਕਰਨਾ ਪੈ ਸਕਦਾ ਇਹ ਉਰੇ।
ਦਾਖਲਾ ਕਰਾ ਦੇ ਉਹਦੇ ਕੋਲ ਕਿੱਥੇ ਕਰਨਾ।
ਲਿੱਸਾ ਹੀ ਹੋਈ ਜਾਂਦਾ ਦਿਨੋਂ ਦਿਨ ਪਤੰਦਰ। ਵਾਲ ਬੂਲ ਜੇ ਝਾੜਤੇ ਇਹਨਾਂ ਨੇ, ਪਤਾ ਨਹੀਂ ਕੀ ਕਰਦੇ ਨੇ ਕੀ ਨਾ। ਦੇਖੋ, ਇਹ ਤਾਂ ਦਾਖਲ ਕਰਨਾ ਵੀ ਪੈ ਸਕਦਾ ਹੈਗਾ। ਬਾਕੀ ਮੌਕਾ ਦੱਸੂਗਾ। ਤੇ ਝਾਕੀ ਜਾਂਦਾ ਵਿਚਾਰਾ ਦੇਖੋ।
ਲੰਮਾ ਹੈਗਾ ਬੱਚਾ ਇਸ ਟਾਈਮ।
ਇਹਨੂੰ ਐ ਵੀ ਉਰੀ ਨਾ ਛੱਡ ਜਾਣ ਕਦੇ, ਰਾਤ ਲਾਉਣੀ ਪੈ ਜੇ, ਰੋਟੀ ਲੈ ਕੇ ਆ ਜਾਂਗੇ ਚੱਲ। ਇੰਜੈਕਸ਼ਨ ਲਾਤਾ, ਵਿਚਾਰਾ ਪੋਲਾ ਹੋਇਆ ਬੈਠਾ ਹੈਗਾ। ਕੁਸਕਦੀ ਨਹੀਂ ਹੈਗਾ ਟੀਕੇ ਟੂਕੇ ਤੋਂ ਤਾਂ, ਹਨਾ ਓਏ? ਕੁਸਕਦੀ ਨਹੀਂ ਹੈਗਾ ਟੀਕੇ ਤੋਂ ਤਾਂ।
ਬਣਾ ਦਾਂਗੇ ਦਵਾਈ ਦਵੂਈ ਪੂਰਾ ਲੈ ਕੇ ਚੱਲਿਆ ਪਰ
ਕਹਿਣ ਮਨਜ਼ੂਰ ਆ।
ਇੰਨਾ ਖਰਚਾ ਤਾਂ ਆਪਦੇ ਨਹੀਂ ਕਰਦੇ ਕਿੰਨਾ ਇਹਤੇ ਕਰਤਾ। ਜੇ ਹੁਣ ਵੀ ਨਾ ਬਣਿਆ ਫਿਰ ਬਣਦਾ ਵੀ ਨਹੀਂ ਹੈਗਾ।
ਕੱਟ ਜੂ ਮੇਰੇ ਵਾਲੇ ਨੂੰ ਇਹ।
ਫਿਰ ਬਣਦਾ ਵੀ ਨਹੀਂ ਹੈਗਾ ਜੇ ਹੁਣ ਵੀ ਨਾ ਬਣਿਆ ਇਹ।
ਨਾ, ਮੇਰੇ ਵਾਲੇ ਨੂੰ ਕੱਟੂਗਾ ਹੁਣ ਇਹ।
ਤੇਰੇ ਨੂੰ ਦੇਖੀ ਕੱਟਦਾ ਏ।
ਅੱਛਾ ਯਾਰ।
ਯਾਰ ਮੇਲਿਆਂ ਚ ਲੈ ਕੇ ਜਾਇਆ ਕਰਾਂਗੇ ਇਹਨੂੰ।
ਹੂੰ ਹਾਂ।
ਯਾਰ
ਮੈਨੂੰ ਐ ਲੱਗਦਾ ਇਹ ਦੇਸੀ ਹੈ। ਦੇਸੀ ਦੇ ਨੇ ਇੰਨੇ ਰੁਪਏ ਲਾਈ ਨਾ ਉਹਦੇ, ਉਹਨਾਂ ਨਾਲ ਲੜਾ ਇਹਨੂੰ, ਲੜਾ ਉਹਦੇ, ਉਹ ਮਾਰੀ ਜਾਂਦੇ ਨੇ ਫਕਾਰੇ ਲੈ ਆ ਨਾ ਦੇ।
ਉਹ ਨਿਆਣਾ ਹਾਲੇ ਬਈ ਜਵਾਕ ਆ।
ਦੇਸੀ ਲੱਗਦਾ ਵੀ ਆਪਾਂ ਨੂੰ। ਤੁਸੀਂ ਵੀ ਦੱਸਿਓ ਕਮੈਂਟਾਂ ਦੇ ਵਿੱਚ ਕਿਵੇਂ ਇਹ ਲੱਗਦਾ, ਜਰੂਰ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਇਹ ਨਸਲ ਦਾ ਲੱਗਦਾ ਕਿ ਨਾ।
ਏਸ਼ੀਆ ਚ ਪੈਂਦਾ ਇਹ।
ਓਕੇ ਮਿੱਤਰੋ, ਚਲੋ ਵਲੌਗ ਦਾ ਆਪਾਂ ਇੱਥੇ ਐਂਡ ਕਰ ਦਿਆਂਗੇ। ਜੇ ਵੀਡੀਓ ਵਧੀਆ ਲੱਗਦੀ ਹੈ ਤਾਂ ਲਾਈਕ ਤੇ ਕਮੈਂਟ ਜ਼ਰੂਰ ਕਰਿਆ ਕਰੋ। ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਫੋਲੋ। ਓਕੇ।